ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਹੋਵੋਗੇ ਸਾਰੇ ਠੀਕ ਠਾਕ ਜੀ। ਸਵਾਗਤ ਹੈ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਆਪਾਂ ਲਿਆਣ ਲੈਣ ਜਾ ਰਹੇ ਹਾਂ ਬਈ ਯੂਰੀਆ ਅਰਡਾਈ। ਲਿਆ ਮੈਂ ਠਾ ਕੇ ਬਈ, ਫਿਰ ਬਾਅਦ ਮਾ ਮਿਲਦਾ ਨਹੀਂ ਹੈ, ਫਿਰ ਬਰਾਨ ਹੋਆ। ਦੋ ਚੀਜ਼ਾਂ ਚੱਕ ਲੈਣੀਆਂ ਆਪਾਂ ਨੇ ਪੂਰਾ। ਹੁਣ ਜੀਰੀ ਦਾ ਪੂਰਾ ਚੱਕ ਲੈਣਾ ਆਪਾਂ ਨੇ, ਸਾਰਾ ਖਾਦ ਚੱਕ ਲੈਣਾ ਅੱਜ। ਸੁੱਖੂ ਆ ਰਿਹਾ ਟਰਾਲੀ ਲੈ ਕੇ ਪਿੱਛੇ। ਇਹ ਦੇਖੋ ਸੁੱਖੂ ਉਹ ਜਾ ਲਿਆ ਅੱਗੇ ਬਈ। ਆਪਾਂ ਤੇਲ ਲੱਗੇ ਤੇ ਪਾਉਣ ਪੰਪ ਪਾ ਤੇ ਮੋਟਰਸਾਈਕਲ ਜੋਗਾ ਨਾ ਬੋਤਲ ਮਾ ਤੇਲ ਪਵਾਇਆ। ਮੋਟਰਸਾਈਕਲ ਮਾ ਤੇਲ ਖਤਮ ਹੋ ਰਿਹਾ ਤਾਂ ਬਈ, ਕਈ ਦਿਨ ਹੋ ਗਏ ਲੈ ਗਏ ਤੇ ਆਪਾਂ ਬੋਤਲ ਮਾ ਭਰਵਾ ਗਏ। ਖੇਤਾਂ ਮਾ ਗੇੜੇ ਗੂੜੇ ਲਗੇ, ਖਤਮ ਹੋ ਲਿਆ। ਕੱਲ ਲੈ ਜਾਣਾ ਤਾਂ ਕੱਲ ਯਾਦ ਨਹੀਂ ਰਿਹਾ ਨਾ। ਕੱਲ ਫਿਰ ਮੈਂ ਬੋਤਲ ਮਾ ਜਲ ਲਿਆ ਬਈ ਗੁਰਦੁਆਰਾ ਸਾਹਿਬ ਤੇ। ਲਓ ਬਈ, ਪਹੁੰਚ ਗਏ ਆਪਾਂ ਸ਼ਹਿਰ। ਸਾਹਮਣੇ ਦੁਕਾਨ ਆ, ਉਰੀ ਤੇ ਚੱਕਣਾ ਆਪਾਂ ਨੇ ਖਾਦ ਬਈ। ਇਹ ਜਹਾਂ ਕਾਰ ਖੜੀ ਆ, ਯਹੀਂ ਤੇ ਚੱਕਣਾ ਆ। ਇਹ ਆ ਗਿਆ ਬਈ ਸੁਖਮਨ, ਪਹੁੰਚ ਗਿਆ ਟਰਾਲੀ ਲੈ ਕੇ। ਸਾਈਡ ਮਾ ਲਾ ਲੈ, ਉਹ ਉੱਥੇ ਲਾ ਲੈ ਸਾਈਡ ਮਾ। ਲਓ ਜੀ, ਆ ਗਈ ਲੇਬਰ। ਇਹ ਮੋਟਰਸਾਈਕਲ ਕਰਾਏ ਸਾਈਡ ਮਾ, ਮੋਟਰਸਾਈਕਲ ਉਹ ਅੱਗੇ ਲਾ ਦੇ ਪਰਾਂ।
ये वाला ये पीछे दिखेगा ना, फिर गिनती हो जाएगी।
ਪਹਿਲਾਂ ਅੱਗੇ ਵਾਲੇ ਉਠਾ ਲੈ।
ये उठा के गिनती हो जाएगी ना पिछले वाले की।
ये उठा पहले पांच कट्टे। पांच इधर है, इधर भी पांच है। हाँ, ये पांच पांच ये उठा।
वो नहीं तो गिना जाएंगे, बस यही थैले के पास। शाम तक गिरा मेरा बंदे लोग ले लेना तो उसमें।
टाइम तो लगेगा ही, एक एक करके गिरेगा।
ਲੱਦ ਕੇ ਵੀਹ ਪੱਚੀ ਥੱਲੇ ਬਈ। ਤੈ ਮੈਂ ਲਗਾਇਓ ਅੱਗੇ ਨਾ, ਤੈ ਮੈਂ ਲਗਾਇਓ, ਗਿਣਤੀ ਹੋ ਜਾਏ ਜਿਸਸੇ गिनती भी करना है ना। ऐसे हाँ लाइन में लगा दो तय में। दो चार पाँच, पाँच पाँच कट्टे लग जाएंगे। ਲਓ ਜੀ, ਵੀਹ ਥੱਲੇ ਲੱਗ ਗਏ ਇੱਕ ਢੰਗ ਮਾ, ਵੀਹ ਅਗਲੀ ਢੰਗ ਮਾ ਲੱਗ ਜੂਗੇ, ਚਾਲੀ ਦਸ ਅੱਗੇ ਲੱਗ ਜੂਗੇ, ਉਰਾਂ ਉਰਾਂ ਹੀ ਗਿਰ ਜੂਗੇ ਦਸ ਪੰਦਰਾਂ। ਆਪਾਂ ਨੇ ਡਾਈ ਦੇ ਲੈਣੇ, ਸੁਪਰ ਡਾਈ। ਲਓ ਜੀ, ਲੱਦ ਗਿਆ ਬਈ ਖਾਦ ਸਾਰਾ। ਹੁਣ ਆਪਾਂ ਕਰ ਦਈਏ ਪੇਮੈਂਟ। तुम्हारा क्या पैसा?
ਪੈਂਹਠ ਕੱਟੇ ਹੋ ਗਏ ਮੇਰੇ, ਦੋ ਸੌ ਬੰਮਾ ਬੈਠਾ ਮੈਂ।
दो सौ बम्मन ढाई सौ कितने हो गए?
ਚਾਰ ਵਜੇ।
इकताली सौ पहला थे।
ਬਿਆਲੀ ਸੌ ਰੁਪਏ ਦੇਣੇ ਕਿ ਇਕਤਾਲੀ ਸੌ ਨੱਬੇ ਜਮਾ ਇਕਤਾਲੀ ਸੌ ਨੱਬੇ, ਚੁਆਲੀ ਸੌ ਬਿਆਲੀ ਰੁਪਏ, ਸਾਢੇ ਚੁਆਲੀ ਸੌ ਰੁਪਏ, ਚੁਆਲੀ ਸੌ ਚਾਲੀ।
ਚੁਆਲੀ ਚਾਲੀ ਚੁਆਲੀ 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 ਚੁਆਲੀ। ਸੁੱਖ ਨੂੰ ਪਿਲਾ ਦਈਏ ਹੁਣ ਜੂਸ ਉਰੇ ਦੇ। ਆਹ ਰਹੀ ਸੂਰਜਮੁਖੀ ਲੱਦੀ ਵੀ ਟਰਾਲੀ ਦੇਖੋ। ਛਿਆਹਠ ਸੌ ਰੁਪਏ ਰੇਟ ਹੈ ਤੇ ਕੀ ਕਰੇ, ਪੂਰਾ ਪਾ ਰਹੇ ਆ ਅੱਠ ਕੁਇੰਟਲ ਖਬਨੀ ਨੌ ਕੁਇੰਟਲ ਤੱਕ। ਪਿਛਲੇ ਸਾਲ ਵਾਲੇ ਈਬ ਤੱਕ ਨਹੀਂ ਪਏ, ਹਜ਼ਾਰ ਹਜ਼ਾਰ ਰੁਪਈਆ ਰੋਕਿਆ ਵਾ ਇਹਨਾਂ ਪੇਮੈਂਟ ਦਾ। ਰੇਟ ਵਧਾ ਦੇ ਆ, ਪੇਮੈਂਟ ਪਾਉਂਦੇ ਨਹੀਂ ਫੇਰ ਪੂਰੀ। ਲਓ ਆਪਾਂ ਉਰੇ ਹੁਣ ਜੂਸ ਪੀ ਲਈਏ।
ਦੋ। ਹਾਂ, ਪੂਰਾ ਅੱਗੇ ਤੇ ਮੁੜ ਕੇ ਬਈ ਬਾਜ਼ਾਰ ਭੀੜ ਘਟ ਜੂਗੀ, ਬਸ ਆਪਣਾ ਸਿੰਗਲ ਰੋਡ ਆ ਜੂਗਾ, ਮਤਲਬ ਭੀੜ ਘੱਟ ਹੈ ਉਹਦੇ ਪਰ, ਰੋਡ ਤਾਂ ਸੋਹਣਾ ਚੌੜਾ। ਇੱਧਰ ਬਾਜ਼ਾਰ ਵਾਲੇ ਰੋਡਾਂ ਮੈਂ ਨਾ ਭੀੜ ਜ਼ਿਆਦਾ ਹੁੰਦੀ ਹੈ, ਟ੍ਰੈਫਿਕ। ਇੱਥੇ ਭੀੜ ਘੱਟ ਜੂਗੀ ਇਹ ਰੋਡ ਤੇ, ਸਿੱਧਾ ਰੋਡ ਹੈ। ਹੁਣ ਅੱਗੇ ਆਪਾਂ ਨੇ ਬੌਰੇ ਤੇ ਟ੍ਰੈਫਿਕ ਘੱਟ ਜਾ ਬਈ ਇਸ ਰੋਡ 'ਪਾ, ਇਸ ਪਤਾ ਸਿੱਧਾ ਦੱਬੀ ਲੈ ਆਊਗਾ, ਇਹ ਮੁੜਨਾ ਘੜਨਾ ਕਿਧਰ ਹੀ ਨਹੀਂ ਹੈ। ਬਸ ਆਪਾਂ ਨੇ ਹੁਣ ਆਈ ਜਾਣਾ ਆਪਣੇ ਪਿੱਛੇ ਪਿੱਛੇ। ਹੁਣ ਉਹ ਉੱਥੇ ਰੁਕ ਜੂਗੇ ਆਪਾਂ, ਥੋੜੀ ਜਿਹੀ ਅੱਗੇ ਚੱਲ ਗਏ ਨਾ। ਪਿੱਛੇ ਮੋਟਰਸਾਈਕਲ ਵਾਲੇ ਆਏ ਨੇ ਬਈ, ਹੱਥ ਦੇ ਰਹੇ ਦੇ ਸੁੱਖੂ ਨੂੰ, ਸੁੱਖੂ ਨੇ ਰੋਕਿਆ ਨਹੀਂ। ਪੁੱਛਣਾ ਇਹਨਾਂ ਨੂੰ ਕਿਆ ਦਿੱਕਤ ਹੈ, ਆਣ ਦੇ ਇਹਨਾਂ ਨੂੰ ਅੱਗੇ ਨੂੰ।
ਦਿਖਾਉਂਦੇ ਤੁਹਾਨੂੰ। ਓਏ ਨੇ ਅੱਗੇ ਜਾ ਰਹੇ ਬਾਈ ਮੋਟਰਸਾਈਕਲ ਵਾਲੇ। ਇਹ ਰੋਕਣੇ ਕੇ ਨਹੀਂ ਹੈ। ਦੇਖੋ क्या दिक्कत है। ਦਾਰੂ ਪੀ ਵੀ ਸਾਲੇ ਨੇ। ਆ ਗਿਆ ਸੁੱਖੂ ਬੈਲੇ। ਚੱਲ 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 ਚੱਲ, ਆਣ ਦੇ। ਇੱਧਰ ਨੂੰ ਰੱਖ, ਇੱਧਰ ਨੂੰ। ਲਓ ਵੀ ਦੇਖੋ ਆਪਣੀ ਪਨੀਰੀ। ਪਾਣੀ ਦੀ ਭਰਤੀ ਆਪਾਂ ਨੇ ਕੱਲ ਕਰੀ ਤੀ, ਆਪਾਂ ਨੇ ਕਬਾੜ ਦੀ ਸਪਰੇਅ। ਵਿੱਚ ਵਿੱਚ ਕਬਾੜ ਹੈ ਕੋਈ ਕੋਈ ਜਿਹੜਾ ਉਹ ਸਾਰਾ ਜਲ ਜੂਗਾ ਬਈ। ਸਪਰੇਅ ਮਾਰਤੀ ਤੀ ਆਪਾਂ ਨੇ ਕੱਲ ਸ਼ਾਮ ਨੂੰ।
ਉਹ ਆਪਾਂ ਨੇ ਪਹਿਲਾਂ ਬੀਜੀ ਤੀ ਵੀਹ ਤਰੀਕ ਨੂੰ, ਔਰ ਯੋ ਬੀਜੀ ਦੀ ਆਪਾਂ ਨੇ ਦੇਖੋ ਪੱਚੀ ਤਰੀਕ ਨੂੰ, ਵੀਹ ਕੀ ਹਾਂ ਚੌਵੀ ਤਰੀਕ ਨੂੰ ਤਕਰੀਬਨ। यो उसके गैले रल गई पहले वाली पनीरी का बीज का फर्क है भाई। ये दोए दोनों क्यारियां वा इकट्ठी हो बीजी थी ਇੱਕੋ ਦਿਨ। ਇਹ ਉਹ ਵਾਲੀ ਪਨੀਰੀ ਜ਼ਿਆਦਾ ਉੱਠ ਰਹੀ ਆ ਸਾਰਿਆਂ ਨਾਲੋਂ, ਪਰਲੀ ਜੱਡੀ ਜੱਡੀ ਉਹ ਹੋ ਗਈ ਸਮਝਿਓ। ਬਾਕੀ ਅੱਜ ਆਪਾਂ ਨੇ ਅਜੇ ਤੱਕ ਇਸ ਮਾ ਯੂਰੀਆ ਨਹੀਂ ਪਾਇਆ ਬਈ। ਅੱਜ ਆਪਾਂ ਅੱਜ ਨਹੀਂ ਤਾਂ ਸ਼ਾਇਦ ਕੱਲ੍ਹ ਨੂੰ ਪਾਵਾਂ। ਪਾਣੀ ਭਰਤੇ ਆਪਾਂ ਨੇ, ਵੈਸੇ ਪਾ ਦੇਂਗੇ ਅੱਜ ਆਪਾਂ ਯੂਰੀਆ ਪਾ ਦੇਂਗੇ ਇਸਮੇਂ, ਛਾਣਾ ਹਾ ਦੇ ਦੇਂਗੇ। ਜੋ ਹੁਣ ਅਸੀਂ ਪਹਿਲੀ ਪਹਿਲੀ ਬੀਜੀ ਵੀ ਸ਼ੁਰੂ ਕੀ ਉਸ ਮਾ ਹੀ ਪਾਵਾਂਗੇ ਬਸ, ਖਾਲੀ ਦੂਸਰੀ ਮਾ ਨਹੀਂ ਪਾਣਾ ਹਾਲੇ, ਕਿਉਂ ਫਿਰ ਅਸਰ ਹੋ ਜਾ ਬਈ, ਪੱਕੜ ਹੋ ਜਾ ਪਨੀਰੀ ਫਿਰ ਜ਼ਿਆਦਾ। ਰੇਹ ਪਾਇਆ ਵਾ। ਦੇਖੋ ਇੱਧਰ ਆਪਣੀ ਚਰੀ ਹੈ ਉਹ। ਉਹ ਪਰਲੇ ਪਾਸੇ ਆਪਾਂ ਨੇ ਬਾਜਰਾ ਲਾਇਆ ਵਾ ਕਲਮ ਵਾਲਾ। ਬਾਕੀ ਉਹ ਕਲਮ ਵਾਲਾ ਬਾਜਰਾ ਮੈਨੂੰ ਸਭ ਤੋਂ ਵਧੀਆ ਲੱਗਿਆ ਬਈ। ਲੋੜੋ ਨਹੀਂ ਇੱਕ ਵਾਰ ਲਾ ਕੇ ਕਲਮ ਸੀ ਨਾ, ਜੇ ਕਿਸੇ ਨੇ ਜੇ ਕਿਸੇ ਵਾ ਦੋ ਮੈਸਾਂ ਤੋਂ ਦੋ ਕਨਾਲ ਮੁੱਕਦਾ ਨਹੀਂ ਬਾਈ ਉਹ ਪਿੱਛਾ, ਮਤਲਬ ਦੋ ਕਨਾਲ ਮਾ ਤੇ ਇਤਨਾ ਵੱਡਾ ਸਿਰਾ ਲਗਾਗਾ, ਪਿੱਛਾ ਵਾਢਾ ਲਾਣੇ ਦਾ ਹੋ ਜਾ ਬੰਦੇ ਜਿੱਡਾ ਜਿੱਡਾ ਬਈ, ਇਤਨੀ ਜਲਦੀ ਉਠਾ। ਬਹੁਤ ਵਧੀਆ ਚੀਜ਼ ਆ ਯੋ। ਆਪਾਂ ਹੇਮਕੁੰਟ ਸਾਹਿਬ ਗਏ ਤੇ ਪਹਿਲੀ ਤਰੀਕ ਨੂੰ ਆਪਾਂ ਬੀਜ ਦਾ ਸਵੇਰੇ ਛਿੱਟਾ ਮਾਰਿਆ ਤਾ ਉੱਦਣ ਬਈ ਇਸਕਾ ਛਿੱਟਾ ਮਾਰ ਕੇ ਆਪਾਂ ਉੱਦਣ ਗਏ ਤੇ ਉੱਦਣ ਹੀ ਮਾਰਿਆ ਤਾ ਛਿੱਟਾ। ਇੱਧਰਲੇ ਪਾਸੇ ਉਹ ਛੱਬੀ ਗਈ ਆ ਬਾਈ। ਇਹ ਆਪਾਂ ਨੇ ਬੀਜੀ ਆ ਦਸ ਤਰੀਕ ਨੂੰ ਚਾਰ ਬਾਰਾਂ ਕਿੱਲੋ ਬੀਜ, ਅੱਠ ਕਿੱਲੋ ਬੀਜ ਹੋਰ ਪਿਆ, ਉਹ ਵੀ ਆਪਾਂ ਨੇ ਬੀਜ ਦੇਣਾ। ਚਾਰ ਕਿੱਲੋ ਇਸਕੇ ਲਾ ਕੇ ਬੀਜ ਦੇਣਾ ਆਪਾਂ ਨੇ ਪਰਲੀ ਸਾਈਡ ਮਾ। ਚਾਰ ਕਿੱਲੋ ਬੀਜ ਆਪਾਂ ਉਹ ਉੱਥਾ ਸਿਰੇ ਮਾ ਬੀਜ ਦੇਣਾ ਆਪਾਂ ਨੇ ਅੰਬ ਕੇ ਲਾਗ, ਕਿਉਂ ਇਸ ਮਾ ਚਰੀ ਚੁਰੀ ਵਾਲੇ ਮਾਰ ਪਨੀਰੀ ਵਾਲੇ ਮਾ ਬਾਅਦ ਮਾ ਲਾਸਟ ਮਾ ਲੱਗ ਜਾਏਗੀ ਨਾ ਪਨੀਰੀ, ਨਰਮ ਰਹੇਗੀ। ਉਹ ਆਪਾਂ ਨੇ ਹਾਲੀ ਭਿਓਇਆ ਨਹੀਂ ਬੀਜ, ਉਹ ਆਪਾਂ ਨੇ ਭਿਉਣਾ ਹਾਲੀ ਬੀਜ। ਆਪਾਂ ਭਿਓਂਗੇ ਉਹ ਅੱਜ ਸ਼ਾਮ ਨੂੰ ਭਿਓ ਦੇਣਾ ਆਪਾਂ ਨੇ ਰਾਤ ਨੂੰ, ਤਾਂ ਅੱਜ ਸਤਾਰਾਂ ਵੀਹ ਤਰੀਕ ਨੂੰ ਬੀਜ ਹੋ ਜਾਏਗਾ।
ਦੇਖੋ ਸਾਰੇ ਕਬਾੜ ਕਬੂੜ ਸੇ ਬਸ ਸਪਰੇਅ ਮਾਰਦੀ ਆਪਣਾ ਹੁਣ ਖਾਲਾ ਨਹੀਂ ਮੈਂ ਵੀ ਖੜਿਆ, ਸਾਰਾ ਜਲ ਜਾਏਗਾ।